Rajvir Jawanda ਦੀ ਸੰਸਕਾਰ ਵਾਲੀ ਥਾਂ ਤੇ ਦੇਖੋ ਲੋਕਾਂ ਦੀ ਸ਼ਰਧਾ, ਕੀਤਾ ਇਹ ਵੱਡਾ ਕੰਮ, ਸਾਰੇ ਕਰਤੇ ਹੈਰਾਨ। ਦੋਸਤੋ, ਰਾਜਵੀਰ ਜਵੰਦੇ ਦਾ ਨਾਮ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਹੈ। ਉਸ ਦੀ ਮੌਤ ਤੋਂ ਬਾਅਦ ਜਿੱਥੇ ਉਸ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਦੀਵਾਲੀ ਵਾਲੇ ਦਿਨ ਕਈ ਲੋਕ ਮੋਮਬੱਤੀਆਂ ਲੈ ਕੇ ਪਹੁੰਚੇ। ਕਿਸੇ ਨੇ ਮੱਥਾ ਟੇਕਿਆ, ਕਿਸੇ ਨੇ ਸਜਦਾ ਕੀਤਾ ਤੇ ਕਿਸੇ ਨੇ ਰੌਸ਼ਨੀ ਕਰਕੇ ਉਸ ਦੀ ਯਾਦ ਨੂੰ ਤਾਜ਼ਾ ਕੀਤਾ। ਲੋਕ ਕਹਿੰਦੇ ਨੇ ਜਿਵੇਂ ਮੰਦਰਾਂ, ਮਸੀਤਾਂ, ਗੁਰਦੁਆਰਿਆਂ ਜਾਂ ਦਰਗਾਹਾਂ ਤੇ ਲੋਕ ਅਰਦਾਸਾਂ ਕਰਨ ਜਾਂਦੇ ਨੇ, ਉਸੇ ਤਰ੍ਹਾਂ ਰਾਜਵੀਰ ਜਵੰਦੇ ਦੀ ਸੰਸਕਾਰ ਵਾਲੀ ਥਾਂ ਵੀ ਹੁਣ ਸ਼ਰਧਾ ਦਾ ਸਥਾਨ ਬਣ ਗਈ। ਕਈਆਂ ਦਾ ਮੰਨਣਾ ਹੈ ਕਿ ਮੱਥਾ ਟੇਕਣਾ ਵੀ ਬਣਦਾ ਸੀ, ਕਿਉਂਕਿ ਉਹ ਇੰਨੀ ਸੁੱਚੀ ਤੇ ਪਵਿੱਤਰ ਰੂਹ ਸੀ ਜਿਸ ਨੇ ਕਦੇ ਵੀ ਨਸ਼ਾ ਨਹੀਂ ਕੀਤਾ, ਨਾ ਹੀ ਮਾਸ ਖਾਧਾ। ਬਚਪਨ ਤੋਂ ਹੀ ਵੈਸ਼ਨੂੰ ਸੁਭਾਅ ਵਾਲਾ ਸੀ ਤੇ ਸਾਫ਼ ਸੁਥਰੀ ਜ਼ਿੰਦਗੀ ਜਿਉਣ ਵਾਲਾ ਸੀ ਰਾਜਵੀਰ ਜਵੰਦਾ। ਜਵੰਦਾ ਹਮੇਸ਼ਾ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਵਧਾਉਣ ਵਾਲਾ ਗਾਇਕ ਰਿਹਾ। ਸਟੇਜਾਂ ਤੇ ਜਦੋਂ ਉਹ ਚਾਦਰਾ, ਕੁੜਤਾ ਤੇ ਪੰਜਾਬੀ ਜੁੱਤੀ ਪਾ ਕੇ ਆਉਂਦਾ ਸੀ ਤਾਂ ਲੋਕਾਂ ਦੀਆਂ ਤਾਲੀਆਂ ਨਹੀਂ ਰੁਕਦੀਆਂ ਸਨ। ਦੀਵਾਲੀ ਵਾਲੇ ਦਿਨ ਦੀ ਇੱਕ ਵੀਡੀਓ ਸਾਹਮਣੇ ਆਈ, ਜਿਸ ਵਿੱਚ ਇੱਕ ਭੈਣ ਆਪਣੀ ਛੋਟੀ ਬੱਚੀ ਨਾਲ ਉਸ ਥਾਂ ਤੇ ਮੋਮਬੱਤੀਆਂ ਲਾ ਕੇ ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਸਾਫ਼ ਦੇਖ ਸਕਦੇ ਹੋ, ਉਸ ਦੇ ਚਿਹਰੇ ਤੇ ਸ਼ਰਧਾ ਤੇ ਭਾਵਨਾ ਸਾਫ਼ ਦਿਖ ਰਹੀ ਸੀ। ਆਲੇ ਦੁਆਲੇ ਪਹਿਲਾਂ ਹੀ ਕਈ ਮੋਮਬੱਤੀਆਂ ਜਲ ਰਹੀਆਂ ਸਨ। ਲੱਗ ਰਿਹਾ ਸੀ ਕਿ ਜਿਵੇਂ ਲੋਕਾਂ ਦੇ ਦਿਲਾਂ ਵਿੱਚ ਰਾਜਵੀਰ ਲਈ ਬੇਅੰਤ ਪਿਆਰ ਅਜੇ ਵੀ ਜਿਉਂਦਾ ਹੈ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਸ ਦੇ ਪਿੰਡ ਵਾਲੇ ਖੇਤ ਵਿੱਚ ਇੱਕ ਸਮਾਰਕ ਬਣਾਈ ਗਈ ਸੀ। ਸ਼ੁਰੂ ਵਿੱਚ ਲੋਕ ਉੱਥੇ ਬਹੁਤ ਭੀੜਾਂ ਵਿੱਚ ਆਉਂਦੇ ਸਨ, ਫੋਟੋਆਂ ਖਿਚਵਾਉਂਦੇ ਸਨ, ਪਰ ਅੱਜ ਉਹ ਥਾਂ ਸੁੰਨੀ ਪਈ ਹੈ। ਸਮਾਂ ਬੀਤਣ ਨਾਲ ਲੋਕ ਅਕਸਰ ਭੁੱਲ ਜਾਂਦੇ ਨੇ, ਪਰ ਕੁਝ ਯਾਦਾਂ ਅਜਿਹੀਆਂ ਹੁੰਦੀਆਂ ਹਨ ਜੋ ਦਿਲਾਂ ਵਿੱਚ ਹਮੇਸ਼ਾ ਰਹਿ ਜਾਂਦੀਆਂ ਨੇ। ਰਾਜਵੀਰ ਜਵੰਦੇ ਲਈ ਵੀ ਲੋਕਾਂ ਦੀ ਇਹ ਸ਼ਰਧਾ ਕੁਝ ਇਹੋ ਜਿਹੀ ਹੈ। ਰਾਜਵੀਰ ਆਪਣੇ ਲਾਈਵ ਸ਼ੋਜ਼ ਵਿੱਚ ਹਮੇਸ਼ਾ ਕਹਿੰਦਾ ਸੀ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਇਸ ਲਈ ਖੁੱਲ੍ਹ ਕੇ ਜੀਓ ਤੇ ਆਪਣੇ ਸ਼ੌਂਕ ਪੂਰੇ ਕਰੋ। ਉਹ ਹਮੇਸ਼ਾ ਪੋਜ਼ੀਟਿਵ ਸੋਚਣ ਵਾਲਾ, ਖੁਸ਼ ਮਿਜਾਜ ਤੇ ਸਾਫ਼ ਦਿਲ ਵਾਲਾ ਇਨਸਾਨ ਸੀ। ਇੱਕ ਲੰਬਾ ਚੌੜਾ ਗੱਭਰੂ ਪੱਗ ਨਾਲ ਪੰਜਾਬੀ ਪਹਿਰਾਵੇ ਵਿੱਚ ਸਟੇਜ ਤੇ ਜਦੋਂ ਆਉਂਦਾ ਸੀ ਤਦ ਦਰਸ਼ਕਾਂ ਦੀਆਂ ਅੱਖਾਂ ਉਸੇ ਤੇ ਟਿਕ ਜਾਂਦੀਆਂ ਸਨ। ਉਸ ਦੇ ਗੀਤਾਂ ਨੇ ਹਰ ਉਮਰ ਦੇ ਲੋਕਾਂ ਨੂੰ ਨਚਾਇਆ, ਹਸਾਇਆ ਤੇ ਜੋੜਿਆ। ਉਸ ਦੇ ਹਰ ਗੀਤ ਵਿੱਚ ਕੋਈ ਨਾ ਕੋਈ ਸੁਨੇਹਾ ਹੁੰਦਾ ਸੀ, ਚਾਹੇ ਮਾਂ-ਬਾਪ ਦਾ ਪਿਆਰ ਹੋਵੇ ਜਾਂ ਪੰਜਾਬੀ ਰਵਾਇਤਾਂ ਦੀਆਂ ਗੱਲਾਂ। ਇਸ ਕਰਕੇ ਰਾਜਵੀਰ ਦਾ ਹਰ ਗੀਤ ਪਰਿਵਾਰਕ ਮਾਹੌਲ ਵਿੱਚ ਸੁਣਿਆ ਜਾ ਸਕਦਾ ਸੀ। ਉਸ ਨੇ ਕਦੇ ਵੀ ਐਸੀ ਲਿਰਿਕਸ ਨਹੀਂ ਵਰਤੇ ਜੋ ਬੇਮਤਲਬ ਹੋਣ। ਇਹੀ ਕਾਰਨ ਸੀ ਕਿ ਉਸ ਨੂੰ ਹਰ ਵਰਗ ਦਾ ਪਿਆਰ ਮਿਲਿਆ।
ਕੁਝ ਸੂਤਰਾਂ ਮੁਤਾਬਕ ਰਾਜਵੀਰ ਨੂੰ ਘੁੰਮਣ ਦਾ ਬਹੁਤ ਸ਼ੌਂਕ ਸੀ। ਉਹ ਹਰ ਪਲ ਹਰ ਸਾਲ ਆਪਣੇ ਕੁਝ ਦੋਸਤਾਂ ਨਾਲ ਬਾਈਕ ਰਾਈਡ ਤੇ ਨਿਕਲਦਾ ਸੀ। ਆਖਰੀ ਵਾਰ ਉਸਨੇ ਜੋ ਬਾਈਕ ਲਈ ਸੀ, ਉਸ ਦੇ ਫੀਚਰ ਬਹੁਤ ਮਹਿੰਗੇ ਸਨ। ਬਾਈਕ ਦੀ ਕੀਮਤ ਲਗਭਗ ਸਤਾਈ ਲੱਖ ਰੁਪਏ ਸੀ। ਹੈਲਮਟ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੇ ਸੇਫਟੀ ਸੂਟ ਵੀ ਅੱਸੀ ਹਜ਼ਾਰ ਰੁਪਏ ਦਾ ਦੱਸਿਆ ਜਾ ਰਿਹਾ ਹੈ। ਇਹਨਾਂ ਸੁਰੱਖਿਅਤ ਸਮਾਨਾਂ ਦੇ ਬਾਵਜੂਦ ਜਦੋਂ ਹਾਦਸਾ ਵਾਪਰਿਆ ਤਾਂ ਸਵਾਲ ਖੜ੍ਹੇ ਹੋਣੇ ਲਾਜ਼ਮੀ ਸਨ। ਜਦੋਂ ਰਾਜਵੀਰ ਬੱਦੀ ਖੇਤਰ ਦੇ ਨੇੜੇ ਪਹੁੰਚਿਆ, ਉਦੋਂ ਦੋ ਪਸ਼ੂਆਂ ਆਪਸ ਵਿੱਚ ਟਕਰਾ ਗਏ। ਕਿਹਾ ਜਾਂਦਾ ਹੈ ਕਿ ਬਾਈਕ ਉਹਨਾਂ ਵਿੱਚ ਟਕਰਾਈ ਤੇ ਹਾਦਸਾ ਹੋ ਗਿਆ, ਪਰ ਲੋਕ ਕਹਿੰਦੇ ਨੇ ਜਿਹੜੀ ਤਰ੍ਹਾਂ ਹੈਲਮਟ ਟੁੱਟਿਆ ਸੀ, ਉਹ ਕੁਦਰਤੀ ਹਾਦਸੇ ਨਾਲ ਨਹੀਂ ਹੋ ਸਕਦਾ। ਜੇਕਰ ਬਾਈਕ ਇੰਨੀ ਐਡਵਾਂਸ ਸੀ ਤਾਂ ਬ੍ਰੇਕਾਂ ਕਿਉਂ ਨਹੀਂ ਲੱਗੀਆਂ ਤੇ ਜਿਹੜਾ ਮਹਿੰਗਾ ਸੇਫਟੀ ਸੂਟ ਉਸ ਨਾਲ ਰੀੜ੍ਹ ਦੀ ਹੱਡੀ ਤੋਂ ਦੋ ਥਾਵਾਂ ਤੇ ਕਿਵੇਂ ਟੁੱਟ ਗਈ। ਲੋਕਾਂ ਨੇ ਇਹ ਵੀ ਪੁੱਛਿਆ ਕਿ ਜਦੋਂ ਉਹ ਆਪਣੇ ਤਿੰਨ ਚਾਰ ਦੋਸਤਾਂ ਨਾਲ ਗਿਆ ਸੀ ਤਾਂ ਹਾਦਸੇ ਵੇਲੇ ਉਹ ਕਿੱਥੇ ਸਨ, ਕਿਉਂ ਨਹੀਂ ਉਹਨਾਂ ਨੇ ਰਾਜਵੀਰ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂ ਪਹਿਲੀ ਸਹਾਇਤਾ ਦਿੱਤੀ। ਕਿਸੇ ਦਾ ਕਹਿਣਾ ਹੈ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਸੀ, ਪਰ ਰੇਹੜੀ ਵਾਲੇ ਦਾ ਬਿਆਨ ਆਇਆ ਸੀ ਕਿ ਰਾਜਵੀਰ ਨੂੰ ਇੱਕ ਆਟੋ ਰਾਹੀਂ ਹਸਪਤਾਲ ਲਿਜਾਇਆ ਗਿਆ, ਪਰ ਤਸਵੀਰਾਂ ਵਿੱਚ ਲੋਕਾਂ ਨੇ ਇੱਕ ਕਾਲੀ ਗੱਡੀ ਦੇ ਅੰਦਰ ਉਸ ਨੂੰ ਲਿਜਾਂਦੇ ਦੇਖਿਆ। ਹੁਣ ਸਵਾਲ ਇਹ ਵੀ ਹੈ ਕਿ ਆਖਰ ਸੱਚ ਕੀ ਹੈ? ਕੀ ਇਹ ਹਾਦਸਾ ਸੀ ਜਾਂ ਸੋਚੀ ਸਮਝੀ ਹੋਈ ਸਾਜ਼ਿਸ਼? ਇਹ ਤਫਤੀਸ਼ ਖੁੱਲ੍ਹੇ ਬਿਨਾਂ ਕਹਿਣਾ ਮੁਸ਼ਕਲ ਹੈ, ਪਰ ਇੱਕ ਗੱਲ ਪੱਕੀ ਹੈ, ਪੰਜਾਬ ਨੇ ਆਪਣਾ ਹੀਰਾ ਗਵਾ ਦਿੱਤਾ। Rajvir Jawanda ਆਪਣੀ ਮਾਂ, ਪਤਨੀ, ਦੋ ਬੱਚਿਆਂ ਤੇ ਭੈਣ ਨੂੰ ਪਿੱਛੇ ਛੱਡ ਕੇ ਤੁਰ ਗਿਆ। ਸੂਤਰਾਂ ਦੇ ਅਨੁਸਾਰ ਦੋ ਹਜ਼ਾਰ ਇੱਕੀ ਵਿੱਚ ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਕਾਰਨ ਦੱਸਿਆ ਗਿਆ ਕਿ ਉਹ ਬਹੁਤ ਸ਼ਰਾਬ ਪੀਂਦੇ ਸਨ, ਜਿਸ ਕਰਕੇ ਉਹਨਾਂ ਦਾ ਲੀਵਰ ਖਰਾਬ ਹੋ ਗਿਆ। ਤਿੰਨ ਸਾਲ ਇਲਾਜ ਤੋਂ ਬਾਅਦ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਰਾਜਵੀਰ ਨੇ ਬਚਪਨ ਤੋਂ ਹੀ ਮਿਹਨਤ ਕੀਤੀ। ਦੋ ਹਜ਼ਾਰ ਨੌ ਦੇ ਆਸ-ਪਾਸ ਉਸਨੇ ਗਾਇਕੀ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ। ਪੜ੍ਹਾਈ ਦੇ ਨਾਲ ਉਹ ਹੋਟਲਾਂ ਵਿੱਚ ਗਾ ਕੇ ਖਰਚਾ ਕੱਢਦਾ ਸੀ। ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਦੇ ਹੋਏ ਉਸ ਦੀ ਦੋਸਤੀ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਨਾਲ ਹੋਈ। ਤਿੰਨੋਂ ਇਕੱਠੇ ਹੋਸਟਲ ਵਿੱਚ ਰਹਿੰਦੇ ਸਨ ਤੇ ਇਕੱਠੇ ਰਿਆਜ਼ ਕਰਦੇ ਸਨ। ਉਹਨਾਂ ਦੀ ਸਾਂਝੀ ਜ਼ਿੰਦਗੀ ਨੇ ਤਿੰਨਾਂ ਨੂੰ ਮਜ਼ਬੂਤ ਕੀਤਾ। ਜਦੋਂ ਰਾਜਵੀਰ ਦਾ ਇੱਕ ਗੀਤ ਵਾਇਰਲ ਹੋਇਆ ਤਦ ਬਹੁਤ ਸਾਰੀਆਂ ਮਿਊਜ਼ਿਕ ਕੰਪਨੀਆਂ ਨੇ ਉਸ ਨੂੰ ਆਫਰਾਂ ਦਿੱਤੀਆਂ, ਪਰ ਉਹ ਹਮੇਸ਼ਾ ਸੋਚ ਸਮਝ ਕੇ ਹੀ ਕੰਮ ਲੈਂਦਾ ਸੀ। ਉਸ ਦਾ ਫੋਕਸ ਗੁਣਵੱਤਾ ਤੇ ਸੀ, ਨਾ ਕਿ ਸ਼ੋਹਰਤ ਤੇ। ਉਸ ਨੇ ਕੁਝ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕੀਤਾ। ਜਾਣਕਾਰੀ ਮੁਤਾਬਕ ਉਸ ਦੀ ਇੱਕ ਫਿਲਮ ਦੋ ਹਜ਼ਾਰ ਪੱਚੀ ਜੂਨ ਦੇ ਵਿੱਚ ਪੂਰੀ ਹੋਈ ਸੀ, ਜੋ ਸ਼ਾਇਦ ਜਲਦੀ ਹੀ ਰਿਲੀਜ਼ ਹੋਵੇ। ਰਾਜਵੀਰ ਦੀ ਪਤਨੀ ਨੇ ਉਸ ਨੂੰ ਕਿਹਾ ਸੀ ਕਿ ਬਾਈਕ ਦੀ ਬਜਾਏ ਗੱਡੀ ਨਾਲ ਲੈ ਜਾਓ, ਪਰ ਉਸ ਦਾ ਜਵਾਬ ਸੀ, ਯਾਰਾਂ ਨਾਲ ਰਾਈਡ ਦਾ ਮਜ਼ਾ ਕੁਝ ਹੋਰ ਹੀ ਹੁੰਦਾ ਹੈ। ਉਸ ਨੂੰ ਕੀ ਪਤਾ ਸੀ ਦੋ ਦਿਨ ਪਹਿਲਾਂ ਖਰੀਦੀ ਬਾਈਕ ਹੀ ਉਸ ਦੀ ਮੌਤ ਦੀ ਵਜ੍ਹਾ ਬਣ ਜਾਵੇਗੀ। ਦੋਸਤੋ, ਹੁਣ ਗੱਲ ਉਸ ਦੀ ਭੈਣ ਦੀ, ਜਿਸ ਨੇ ਦੀਵਾਲੀ ਦੇ ਦਿਨ ਮੋਮਬੱਤੀਆਂ ਲਾ ਕੇ ਮੱਥਾ ਟੇਕਿਆ, ਸਿਰਫ ਇੱਕ ਅਰਦਾਸ ਨਹੀਂ ਸੀ, ਇਹ ਪਿਆਰ ਦੀ ਨਿਸ਼ਾਨੀ ਸੀ। ਸ਼ਾਇਦ ਉਸ ਦੇ ਦਿਲ ਵਿੱਚ ਰਾਜਵੀਰ ਲਈ ਕੋਈ ਖਾਸ ਭਾਵਨਾ ਜਾਂ ਸ਼ਰਧਾ ਸੀ। ਵੀਡੀਓ ਦੇਖ ਕੇ ਮਨ ਬਹੁਤ ਭਾਵੁਕ ਹੋ ਜਾਂਦਾ ਹੈ। ਫਿਰ ਵੀ ਲੋਕਾਂ ਦੀ ਪ੍ਰਤੀਕਿਰਿਆ ਦੇਖ ਕੇ ਇਹ ਸਾਫ਼ ਹੈ ਕਿ ਰਾਜਵੀਰ ਜਵੰਦਾ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਹੈ। ਉਹ ਕੇਵਲ ਇੱਕ ਗਾਇਕ ਨਹੀਂ ਸੀ, ਉਹ ਇੱਕ ਪ੍ਰੇਰਨਾ ਸੀ, ਇੱਕ ਸੋਚ ਸੀ ਤੇ ਇੱਕ ਪੰਜਾਬੀਅਤ ਦਾ ਜੀਵਤ ਚਿਹਰਾ ਸੀ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਰਾਜਵੀਰ ਵੀਰੇ ਦੀ ਅੰਤਿਕ ਅੰਤਿਮ ਸ਼ਾਂਤੀ ਲਈ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।